ਬਟਾਲਾ ਪੁਲਿਸ ਉਦੀਨ ਪੈਂਦੇ ਸ਼੍ਰੀ ਹਰਗੋਬਿੰਦਪੁਰ ਬਲਾਕ ਦੇ ਨਜ਼ਦੀਕ ਹੁੰਦੇ ਪਿੰਡ ਗਲੋਵਾਲ ਵਿੱਚ ਸਥਿਤ ਇੱਟਾਂ ਦੇ ਭੱਠੇ ਤੇ ਦਰਦਕ ਤੇ ਵਾਪਰੀ ਦਰਦਨਾ ਘਟਨਾ ਦੌਰਾਨ ਦੋ ਬੱਚਿਆਂ ਦੀ ਇੱਟਾਂ ਥੱਲੇ ਆਉਣ ਕਾਰਨ ਮੌਤ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮੌਕੇ ਤੇ ਕੀਤੀ ਕਤਤ ਜਾਣਕਾਰੀ ਅਨੁਸਾਰ ਲੜਕਾ ਗੋਪੀ ਉਮਰ 12 ਸਾਲ ਅਤੇ ਲੜਕੀ ਸ਼ਾਂਤੀ ਉਮਰ 6 ਸਾਲ ਵਾਸੀ ਯੂਪੀ ਦੱਸਿਆ ਗਿਆ। ਮੌਕੇ ਤੇ ਘਟਨਾ ਵਾਲੀ ਥਾਂ ਤੇ ਸ਼੍ਰੀ ਹਰਗੋਬਿੰਦਪੁਰ ਦੀ ਪੁਲਿਸ ਦੇ ASI ਗੁਰਮukh ਸਿੰਘ ਸਰਦਾਰ ਕਰਤਾਰ ਸਿੰਘ ਹਰਪਾਲ ਸਿੰਘ ਆਪਣੇ ਪੁਲਿਸ ਕਰਮਚਾਰੀਆਂ ਸਮੇਤ ਪੁੱਜੇ ਜਿੱਥੇ ਪੁਲਿਸ ਨੇ ਘਟਨਾ ਦਾ ਜਾਇਜ਼ਾ ਲਿਆ ਤੇ ਵਿਭਾਗੀ ਕਾਰਵਾਈ ਸ਼ੁਰੂ ਕਰ ਦਿੱਤੀ। ਹਾਂਜੀ ਭਾਈ ਤੁਹਾਡਾ ਨਾਮ ਕੀ? ਹਾਂਜੀ ਇਹ ਤੁਹਾਨੂੰ ਕੁਮਿੰਦਰ ਸਿੰਘ। ਹਾਂਜੀ। ਤੁਸੀਂ ਇਸ ਪੱਠੇ ਤੇ ਬੰਦੀ ਲੇ ਹਾਂਜੀ ਅੱਜ ਕਿਵੇਂ ਵਾਕਿਆ ਵਾ ਹਾਂਜੀ ਜਿਹੜਾ ਅੱਜ ਦਾ ਵਾਕਿਆ ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਜੀ ਕਿੰਨੀ ਜੀ ਮਾੜੀ ਹੋਈ ਆ ਹਲਕੀ ਹੋਈ ਹੈ ਬੱਚੇ ਖੇਡ ਰਹੇ ਸੀ ਆਪਣੇ ਤੇ ਦੀਵਾਰ ਡੇਗੀ ਆ ਹਾਂਜੀ ਖੇਡਾਂ ਦਾ ਡੇਗੀ ਇਹ ਕੰਮ ਕਰਾਇਆ ਜਾਦਾ ਨਹੀਂ ਨਹੀਂ ਕੰਮ ਨਹੀਂ ਕਰਾਇਆ ਜੀ ਛੋਟੇ ਬੱਚੇ ਆ 7 ਸਾਲ ਦੇ ਬੱਚੇ ਨੇ ਕੀ ਕੰਮ ਕਰਨਾ ਉਹ ਤਾਂ ਖੇਡਦੇ ਸੀ ਆਪਣੇ ਮਾਪਿਓ ਦੇ ਮਗਰ ਦੀਵਾਰ ਡੇਗੀ ਅਚਾਨਕ ਬੱਚੇ ਆ ਗਏ ਕਿੰਨੇ ਬੱਚੇ ਸੀ ਦੋ ਬੱਚੇ ਕਿੰਨੀ ਕਿੰਨੀ ਏਜ ਕੋਈ ਪਤਾ ਕੋਈ ਏਜ ਇੱਕ ਦੀ 13 ਸਾਲ ਹੋਏਗੀ ਬੇਟੇ ਦੀ ਬੇਟੀ ਦੀ ਹੋ ਗਈ 7-8 ਸਾਲ ਬੇਬੂ ਬਾਲ ਵੀ ਜਿਹੜੀ ਹੋ ਰਹੀ ਹੈ 7 ਸਾਲ ਦੇ ਬੱਚੇ ਕੋ ਸਰ ਮੈਂ ਕਿਹਾ ਖੇਡ ਰਹੇ ਸੀ ਆਗਲ ਮੈਂ ਕਹਿੰਦਾ ਵੀ ਖੇਡ ਰਹੇ ਸੀ ਦੇਖ ਕਿਸੇ ਰੋਕਿਆ ਨਹੀਂ ਕਿ ਇੰਧਰ ਪੱਠਾ ਚੱਲ ਰਿਹਾ ਹੈ ਇਧਰ ਇਸ ਵਾਲੇ ਨਹੀਂ ਆਉਣਾ ਪਾਸੇ ਸਰ ਰੁਕੀਦਾ ਹੈ ਕਈ ਦਾ ਬੋ ਚਾਣਕੇ ਬੱਚੇ ਆ ਗਏ ਮਗਰ ਮਾਪਿ ਉਹ ਦੀ ਕਿ ਹੁਣ ਜ਼ਿੰਮੇਵਾਰ ਕੌਣ ਹੈ ਹਾਂਜੀ ਜ਼ਿੰਮੇਵਾਰ ਤੋਹੀ ਹੋ ਜੇ ਹੋਰ ਕੋਈ ਹੈ ਨਹੀਂ ਜ਼ਿੰਮੇਵਾਰ ਤੇ ਅਸੀਂ ਆ ਜੀ ਅਸੀਂ ਇਹ ਕਸੂ ਕਰਨੇ ਨਹੀਂ ਨਹੀਂ ਆ ਮੰਡੇ ਦਿੱਤੀ ਤੇ ਮੇਰੀ ਸੁਚਾ ਜੀ ਤੁਹਾਡੀ ਜ਼ਿੰਮੇਵਾਰੀ ਅੰਦਰ ਤਾਂ ਨਹੀਂ ਜਰਾ ਬੈਸੋ ਨਹੀਂ ਇੰਨੇ ਚਿਰਾਂ ਦੀ ਘਟਨਾ ਵਾਪਰ ਗਈ ਮਨਸੀ ਜੀ ਤੁਸੀਂ ਮਾਲਕਾਂ ਨੂੰ ਫੋਨ ਨਹੀਂ ਕੀਤਾ ਮਾਲਕਾ ਜੇ ਤੱਕ ਨਹੀਂ ਬੜੇ ਵੀ ਇੰਨਾ ਟੈਗਟ ਕੀਤਾ ਮਾਲਕਾਂ ਨੂੰ ਫੋਨ ਜੀ ਬਾਹਰ ਨਹੀਂ ਗਿਆ ਜੋ ਪਹੁੰਚੇ ਨਹੀਂ ਪਹੁੰਚਿਆ ਹਾਂਜੀ ਅੱਗੇ ਜਿਹੜਾ ਪਹਿਲਾ ਹਾਸਾ ਇਹੋ ਕਿਸ ਤਾਂ ਹੱਲ ਕੀਤਾ ਸੀ ਜਿਹੜਾ ਜੀ ਅੱਗੇ ਤੋਂ ਪਹਿਲਾਂ ਪੂਰਾ ਹੋਇਆ ਇਹ ਤੇ ਬੋਲਿਆ ਹਾਂਜੀ ਇਹ ਤੋਂ ਪਹਿਲਾਂ ਤੋਂ ਪੂਰਾ ਇੱਕ ਹੋਇਆ ਸੀ ਉਹਦਾ ਕੀ ਕਿਤਾ ਕੀਤਾ ਕਿੱਥੇ ਜਿਹੜਾ ਮੇਰੀ ਟੈਕਨੋਲੋਜੀ ਚਲੋ ਵੀ ਤੁਹਾਨੂੰ ਦਿਖਾਵਾਂਗੇ ਉਹਦੀ ਨੋਲਿਜ ਕਿਹੜਾ ਹੈ ਜੀ ਉਹ ਨਹੀਂ ਦਾ ਨਾਮ ਕੀ ਹੈ ਜੀ ਲਖਵਿੰਦਰ ਸਿੰਘ ਲਖਵਿੰਦਰ ਸਿੰਘ ਕ जो आज घटना वापरी है इस संबंध में की कहना चाहिए कहना की चाहिए बाबूजी हमको इंसाफ चाहिए ना नहीं हुआ कैसे ये हुआ ऐसे की बाबूजी हम काम कर रहे थे बच्चा हमारा पानी देने गया था क्या मैं, क्या नाम था बच्चे का गोपी मैं आ, पानी पी लिया फिर हमने ब्रेड अपना ब्रेड ब्रेडी लेके बाहर निकाल लिया ब्रेड ईट भर के ਉਹ ਬੋਲੇ ਬੱਚਾ ਚੱਲ ਬਾਹਰ ਚਲੀਏ ਤਾਂ ਗੇਰਾ ਚਲੋ ਅੱਗੇ ਪਿੱਛੇ ਪਿੱਛੇ ਆਤਾ ਤਾਂ ਬਸ ਦਿਵਾਲਡਿਕ ਬਈ ਇਹ ਅਚਾਨਕ ਜਤੀ ਜਦਵਾਰ ਲਿਗਾ ਤਾਂ ਉਸੇ ਟਾਈਮ ਅੰਦਰ ਕਿੰਨੇ ਆਦਮੀ ਥੇ ਆ ਜਿਹੜੇ ਕੰਮ ਕਰ ਰਹੇ ਥੇ ਕੰਮ ਕਰਨ ਵਾਲੇ ਬੰਦੇ ਸਾਰੇ ਮਿਲਾ ਕੇ 30 35 ਬੰਦੇ ਹੁੰਦੇ ਠੀਕ ਉਹਨਾਂ ਦੌੜ ਕੇ ਆਪਣੀ ਚੰਦ ਚਾਹੀਏ ਇਸਕੇ ਨਹੀਂ ਉਹ ਦੂਜੇ ਇਧਰ ਪ੍ਰਾਈ ਕਰਨ ਵਾਲੇ ਦੂਜੇ ਹਨ ਉਧਰ ਪਰਲੇ ਪਾਸੇ ਥੇ ਠੀਕ ਆਪ ਕਾਸੀ ਕਾ ਕੰਮ ਕਰਦੇ ਹਾਂਜੀ ਠੀਕ ਹੈ ਆਪ ਪ੍ਰਸ਼ਾਸਨ ਸੇ ਕੀ ਕਹਿਣਾ ਚਾਹਤੇ ਹੋ कहना क्या चाहते हैं बाबूजी जो बच्चा तो हमारा चला गया अब तो मिलना नहीं है अब जो सरकार जो सोचेगी वही करेगी ठीक है तो कितनी है थी बच्चे की उसकी उसकी 12 साल 12 साल ठीक जी जेड़े आज बच्चे दोनों की डेथ हुई वो तो आपके लग ही लगती है मेरी बेटी है क्या हुआ क्या वो मैं ट्राली लोड कर रहा था वो भट्टे में रहा है और तराली लौट के के बाहर फंदी के बाहर 63 गिरी है हम दब गई है ओ कितनी एज थी उसकी बच्चे की छह साल की क्या नाम था उसका शांति दूसरे बच्चे क्या क्या नाम था गोपी वो कितनी एज का था वो बारह साल का है वो आपके साथ काम ही करते हैं जिसका बच्चा वो पानी अपने पिताजी को देने आया था आपका नाम क्या है छोटेलाल उसका नाम क्या है जो लड़के का बाप है जो छोटा बच्चा है उसका राजेश तो आप कहाँ से आए हैं यूपी यूपी से तो और कितना टाइम हो गया आपको काम करते जहाँ पर काम करते चार महीना हो गई तो किस टाइम हुआ जे वाला वा कब द्वार जो ग्यारह चालीस ग्यारह चालीस आप सरकार से क्या मांग करते है? सरकार से क्या जी सब विचार बनाई है जब दस बे बताई है तभी ਹਾਂ ਜੀ ਸਰ ਜਿਹੜੀ ਅੱਜ ਇਹ ਕੰਨਾਵਾ ਆਪਰੀ ਪੱਠੇ ਦੇ ਸਬੰਧ ਵਿੱਚ ਜੀ ਕੀ ਕਹਿਣਾ ਹੈ ਇਹ ਇਨਫੋਰਮੇਸ਼ਨ ਮੈਂ ਤੇ ਅਸੀਂ ਆਪਣੀ ਪੁਲਿਸ ਪਾਰਟੀ ਭੇਜੀ ਸੀ ਮੈਂ ਵੀ ਮੌਕਾ ਵੇਖ ਕੇ ਆਇਆ ਜੀ ਇੱਕ ਗੋਪੀ ਹੈ ਬੱਚਾ 12 ਸਾਲ ਦਾ ਇਹਦੇ ਪਿਤਾ ਦਾ ਰਕੇਸ਼ ਕੁਮਾਰ ਆ ਇੱਕ ਲੜਕੀ ਹੈ 6 ਸਾਲ ਦੀ ਸ਼ਾਂਤੀ ਇਹਦੇ ਪਿਤਾ ਦਾ ਨਾ ਛੋਟੂ ਰਾਲੇ ਯੂਪੀ ਦੇ ਰਹਿਣ ਵਾਲੇ ਆ ਇਹ ਉੱਥੇ ਲੇਬਰ ਦਾ ਕੰਮ ਕਰਦੇ ਆ ਤੇ ਪੱਠੇ ਦੇ ਵਿੱਚੋਂ ਇਟਾਂ ਜਿਹੜੀਆਂ ਪੱਕੀਆਂ ਬਾਹਰ ਕੱਢ ਰਹੇ ਸੀ ਇਹਨਾਂ ਦੇ ਬੱਚੇ ਖੇਡ ਰਹੇ ਸੀ ਉੱਥੇ ਉਹ ਬੱਚੇ ਖੇਡਦੇ ਆ ਕੋਈ ਉਪਰੋਂ ਕੀ ਰੀ ਜੇ ਉਹ ਜਿਹੜਾ ਉਹ ਕੁਛ ਇਟਾਂ ਦਾ ਥੋੜਾ ਇੱਕ ਡਿਗਾ ਸਾਈਡ ਨੂੰ ਰੇਤਲੀ ਮਿੱਟੀ ਆ ਉਹ ਜਿਹੜੀ ਲੱਗੀ ਹੁੰਦੀ ਬਾਹਰ ਪੱਸਰ ਜੀ ਨੂੰ ਬੋਲਦੇ ਆ ਉਹ ਡਿਕਨ ਡਿਕਨ ਕਰਕੇ ਬੱਚੇ ਥੱਲੇ ਆ ਗਏ ਉਹ ਘਟਨ ਦੇ ਬੱਚੇ ਦੋਨੇ ਜਿਹੜੇ ਆ ਉਹਨਾਂ ਦੀ ਮੌਤ ਹੋਣੀ ਪਾਈ ਗਈ ਹੈ ਇਹਦੇ ਬਾਰੇ ਬਾਕੀ ਇਨਵੈਸਟੀਗੇਸ਼ਨ ਕਰ ਰਹੇ ਆ ਸਾਰੀ ਜੋ ਵੀ ਇਨਵੈਸਟੀਗੇਸ਼ਨ ਦਾ ਸਾਹਮਣੇ ਆਇਆ ਜੇਦੀ ਵੀ ਕੋਈ ਕਸੂਰ ਹੋਇਆ ਉਹਦੇ ਖਿਲਾਫ ਬੰਦੀ ਕਮਿਊਨਿਟੀ ਕਰ ਦੇ ਡੈਡ ਬੋਡੀ ਐਸਟੈਂਸ ਡੈਡ ਬੋਡੀ ਜਿਹੜੀ ਅਸੀਂ ਉਹ ਮੌਰਚਰੀ ਚ ਭੇਜਤੀ ਆ ਤਾਂ ਪੋਸਟਮਾਰਟਮ ਕਰਾਵਾਂਗੇ ਸਾਰਾ ਜੀ ਉਦੋਂ ਦਾ ਉਹ ਪ੍ਰੋਪਰ ਕਾਰਵਾਈ ਕੋਰ ਨੂੰ ਅਨੁਸਾਰ ਜਿਹੜੀ ਮਾਤਾ ਨੂੰ ਲੁਕਿਆ ਗਿਆ ਇਹ ਬੱਚਾ ਸਾਡੇ ਤੇ ਕੰਮ ਕਰਦਾ ਸੀ 360 ਪੈਟਾ ਦਿੱਤਾ ਸੀ ਇਹਦੇ ਬਾਰੇ ਵੀ ਮੈਂ ਸਾਰਾ ਵੈਰੀਫਾਈ ਕਰੂੰਗਾ ਵੈਰੀਫਾਈ ਕਰਨ ਤੋਂ ਬਾਅਦ ਜੋ ਵੀ ਹੋਏਗਾ ਸਮਝ ਤਾ ਤੇ ਉਹਨੂੰ ਨੰਬਰ ਉੱਪਰ ਕਰ ਰਹੀ ਕੀਤੀ ਜਾਵੇ ਜਿਹੜੇ ਉਸੇ ਲੇਬਰ ਵਾਲੇ ਉਹਨੇ ਕਿਹਾ ਸੀ ਕਿ ਪੱਠੇ ਦੀਆਂ ਸਾਰੀਆਂ ਦੁਵਾਰਾਂ ਜਿਹੜੀਆਂ ਉਹ ਖੁੱਡੀਆਂ ਜਾਂਾਂ ਤੇ ਕਈ ਵਾਰ ਮਾਰਕ ਨੂੰ ਕਿਹਾ ਜਾ ਗਿਆ ਗਿਆ ਕਿ ਇਹਨੂੰ ਕੀ ਕਰਾਇਆ ਇਹ ਸਾਰਾ ਹੀ ਡਿਪਾਰਟਮੈਂਟ ਦੇ ਜਿਹੜੇ ਸੰਬੰਧਿਤ ਡਿਪਾਰਟਮੈਂਟ ਉਹਨਾਂ ਤੋਂ ਪੁੱਛਿਆ ਜਾਊਗਾ ਇਹਨਾਂ ਦੀਆਂ ਰਿਪੋਰਟੀਆਂ ਨੇ ਉਹ ਅਸੀਂ ਵੈਰੀਫਾਈ ਕਰਾਂਗੇ ਤੇ ਟੀਕੀ ਵੈਰੀਫਿਕੇਸ਼ਨ ਦੌਰਾਨ ਕੀ ਜੋ ਤਕਰੀਰ ਦੇ ਜਾਂ ਸਾਹਮਣੇ ਆਊਗਾ ਉਹਦੇ ਮਦਦ ਕਰ ਰਿਹਾ। ਬਹੁਤ ਪੜਿਆ ਨਾਮ ਹੀ ਟੀਮਾ ਬ੍ਰੇਕਰਸ